ਇੱਕ ਤਰੀਕ ਨੂੰ ਵੋਟਾਂ ਪਈਆਂ ਨੇ, ਚਾਰ ਤਰੀਕ ਨੂੰ ਇਹ ਰਿਜ਼ਲਟ ਆਇਆ ਔਰ ਰਿਜ਼ਲਟ ਆਉਣ ਤੋਂ ਕੁਝ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ। ਔਰ ਉਸ ਦੇ ਬਾਰੇ ਇਹ ਹਲਕਾ, ਜਿਸ ਹਲਕੇ ਨਾਲ ਇਹ ਸੰਬੰਧ ਰੱਖਦੇ ਆ, ਸਾਡੇ ਜਿਹੜੇ ਇੱਥੋਂ ਦੇ ਮਾਝੇ ਦੇ ਵਜ਼ੀਰ ਨੇ, ਜਿਹੜੇ ਭਗਵੰਤ ਮਾਨ ਸਾਹਿਬ ਦੇ ਬੜੇ ਨਜ਼ਦੀਕੀ ਨੇ, ਚਹੇਤੇ ਨੇ, ਆਪਣਾ ਧਾਲੀਵਾਲ ਸਾਹਿਬ, ਇਹ ਉਸ ਪਾਰਲੀਮੈਂਟ ਸੀਟ ਨਾਲ ਇਹ ਸੰਬੰਧਿਤ ਹਲਕਾ ਹੈ। ਉਹਨਾਂ ਦੇ ਪਿੰਡ ਤੋਂ ਮਹਿਜ਼ ਪੰਜ ਦਸ ਕਿਲੋਮੀਟਰ ਦੀ ਦੂਰੀ ਨਾਲ ਇਹ ਵੱਡਾ ਪਿੰਡ ਹਰਸ਼ਾ ਛੀਨਾ, ਉਸ ਨੂੰ ਬਿਲੋਂਗ ਕਰਨ ਵਾਲੇ ਨੇ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਹਲੇ ਤੱਕ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੋਈ ਚਿੰਤਾ ਜਾਂ ਕੋਈ ਉਹਨਾਂ ਨੂੰ ਇਹ ਨਹੀਂ ਵਿਅਕਤ ਕੀਤੀ ਕਿ ਭਾਈ ਇੱਕ ਬੰਦਾ ਐਡਾ ਸਿਆਣਾ, ਸੂਝਵਾਨ, ਜ਼ਿੰਮੇਵਾਰ, ਭਾਵੇਂ ਠੀਕ ਹੈ ਉਹਨਾਂ ਦੇ ਵਿਰੁੱਧ ਸਨ, ਮੈਂ ਉਹਨਾਂ ਤੇ ਨਹੀਂ ਕੋਈ ਹਲੇ ਇਸ ਤਰੀਕੇ ਦੀ ਟਿੱਪਣੀ ਕਰ ਰਿਹਾ, ਮਗਰ ਇੱਕ ਜ਼ਿੰਮੇਵਾਰ ਬੰਦੇ ਦਾ ਫਰਜ਼ ਬਣਦਾ। ਅੱਜ ਹਾਲਾਤ ਵੇਖ ਲਓ ਲਾਅ ਐਂਡ ਆਰਡਰ ਦੇ ਕੀ ਨੇ। ਇਹ ਪਰਿਵਾਰ ਜਿਹੜਾ ਬਾਹਰ ਸੈਟਲਡ ਹੋਵੇ, ਐਨ ਆਰ ਆਈ ਪਰਿਵਾਰ ਹੋਵੇ, ਐਜੂਕੇਟਡ ਬੰਦੇ ਹੋਣ, ਇਹਨਾਂ ਕੋਲ ਚਾਰਾ ਕੀ ਹੈ? ਪੁਲਿਸ। ਤੇ ਪੁਲਿਸ ਤੋਂ ਬਾਅਦ ਚੌਥਾ ਪਾਵਾ ਤੁਸੀਂ ਹੋ ਮੀਡੀਆ, ਕਿ ਭਾਈ ਜੇ ਕਿਸੇ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਫਿਰ ਤੁਸੀਂ ਦੱਸ ਦਿਓ, ਕਿਉਂਕਿ ਸਰਕਾਰ ਤਾਂ ਇਸ ਕੰਮ 'ਚ ਫੇਲ ਹੋ ਰਹੀ ਹੈ। ਔਰ ਇਸੇ ਲਈ ਅੱਜ ਤੁਹਾਡੇ ਰੂਬਰੂ ਆਉਣ ਵਾਸਤੇ ਆਏ ਆ। ਨਗਰ ਦੇ ਜ਼ਿੰਮੇਵਾਰ ਸੱਜਣ ਵੀ ਆਏ ਆ। ਮੈਂ ਚਾਹੂੰਗਾ ਕਿ ਉਹਨਾਂ ਦੀ ਜਿਹੜੀ ਬੇਟੀ ਵਾਂਗੂ ਉਹਨਾਂ ਦੇ ਸਤਿਕਾਰਯੋਗ ਡਾਕਟਰ ਸਾਹਿਬ ਨੇ, ਉਹ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਦੱਸਣ, ਸੋ that ਤੁਹਾਨੂੰ ਸਮਝ ਆਵੇ ਕਿ ਜਿਸ ਬੰਦੇ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਕਿੱਡਾ ਵਧੀਆ, ਦਲੇਰ, ਲੋਕਾਂ ਦੀ ਸੇਵਾ ਨੂੰ ਸਮਰਪਿਤ ਔਰ ਬੇਬਾਕੀ ਨਾਲ ਆਪਦੀ ਗੱਲ ਕਰਨ ਵਾਲੇ ਗੁਰਸਿੱਖ ਜੀ ਸਨ। ਔਰ ਉਹਨਾਂ ਦਾ ਇੱਕਦਮ ਹੀ ਦਿਨ ਦਿਹਾੜੇ ਗਾਇਬ ਹੋ ਜਾਣਾ ਤੇ ਪੁਲਿਸ ਜਾਂ ਸਰਕਾਰ ਉਹਦੇ ਵਿੱਚ ਲਾਜਵਾਬ ਹੋਵੇ, ਸਰਕਾਰ ਕੋਲ ਕੋਈ ਜਵਾਬ ਹੀ ਨਾ ਹੋਵੇ, ਤੇ ਤੁਸੀਂ ਆਪ ਸਮਝ ਲਓ ਕਿ ਫਿਰ ਕੌਣ ਇੱਥੇ ਸੁਰੱਖਿਅਤ ਹੈ ਤੇ ਕੀ ਲਾਅ ਐਂਡ ਆਰਡਰ ਹੈ, ਕੀ ਸਿਕਿਉਰਿਟੀ ਹੈ। ਕਿ ਭਾਈ ਛੇ ਦਿਨ ਤਾਂ ਬੀਤ ਗਏ, ਹਫਤਾ ਬੀਤ ਗਿਆ, ਹੁਣ ਕਿੱਥੇ ਜਾਈਏ, ਕਿਹਦੇ ਕੋਲ ਗੁਹਾਰ ਲਾਈਏ, ਕਿਹਨੂੰ ਬੇਨਤੀ ਕਰੀਏ? ਔਰ ਪੜ੍ਹੇ ਲਿਖੇ ਐਜੂਕੇਟਡ ਮਤਲਬ ਲੋਕ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਇਹਨਾਂ ਨੇ ਆਪ ਦਾ ਨਾਂ ਕਮਾਇਆ। ਔਰ ਮੈਂ ਸਮੁੱਚੀ ਲੀਡਰਸ਼ਿਪ, ਸਾਰੇ ਪਿੰਡ ਵੇ ਇਸ ਗੱਲ ਤੇ ਇਸ ਗੱਲ ਦੀ ਹਾਮੀ ਭਰਦੇ ਕਿ ਵਾਕਈ ਇਹ ਐਡਾ ਵਧੀਆ ਨਫੀਸ ਬੰਦਾ ਤੇ ਯਾਰ ਇਹ ਕੀ ਕਿਵੇਂ ਹੋ ਸਕਦਾ ਕਿ ਕੋਈ ਪਤਾ ਹੀ ਕੋਈ ਨਹੀਂ, ਕਿ ਭਾਈ ਕੋਈ ਇਨਫੋਰਮੇਸ਼ਨ ਤਾਂ ਦਿਓ, ਕੋਈ ਪਰਿਵਾਰ ਨੂੰ ਹੌਸਲਾ ਤਾਂ ਦਿਓ, ਪਰਿਵਾਰ ਨੂੰ ਆ ਕੇ ਕੋਈ ਗੱਲ ਕਰੇ। ਵਜ਼ੀਰ ਸਾਹਿਬ ਹਰ ਲਾਲ ਸੱਜੇ ਖੱਬੇ ਤੁਰੇ ਫਿਰਦੇ ਆ, ਤੇ ਭਾਈ ਇਜ਼ਨਟ ਤੁਹਾਡੀ ਸਰਕਾਰ ਦੀ ਕੋਈ ਡਿਊਟੀ ਹੈ ਕਿ ਨਹੀਂ ਆ? ਤੁਸੀਂ ਪਰਸੋਂ ਵੀ ਵੇਖਿਆ ਉਹ N R I the case ਅਸੀਂ ਜਦੋਂ ਜਾ ਕੇ ਉਠਾਇਆ, ਫੇਰ ਉਹ ਜਾ ਕੇ zero F I R, zero F I R ਦਾ ਮੈਂ ਹਮੇਸ਼ਾ ਕਹਿੰਦਾ, zero F I R is zero result.
ਜ਼ੀਰੋ ਐਫ ਆਈ ਆਰ ਦਾ ਸ਼ੁਭਕਰਨ 'ਚ ਵੀ ਜ਼ੀਰੋ ਰਿਜ਼ਲਟ ਸੀ, N R I case 'ਚ ਵੀ ਜ਼ੀਰੋ ਰਿਜ਼ਲਟ ਹੈ, ਇੱਥੇ ਵੀ ਹਾਲੇ ਤੱਕ ਜ਼ੀਰੋ ਰਿਜ਼ਲਟ ਹੈ। ਆ ਪਰਸੋਂ ਦੀ ਕੱਲ੍ਹ ਦੀ ਖਬਰ ਹੈ, ਸਾਰੀ ਅਖਬਾਰਾਂ 'ਚ ਲੱਗੀ, ਇੱਕ ਕਰੋੜ ਫਿਰੌਤੀ ਲੰਡੇ ਨੇ ਇੱਕ ਉੱਥੇ ਬਿਜ਼ਨਸਮੈਨ ਤੋਂ ਮੰਗ ਲਈ ਹੈ। ਲਾਅ ਐਂਡ ਆਰਡਰ ਕੋਲੈਪਸ ਹੋ ਰਿਹਾ ਭਾਈ, ਕੀ ਡਿਊਟੀ ਨਹੀਂ ਬਣਦੀ ਸਰਕਾਰਾਂ ਦੀ to come and comfort the family? ਇੱਕ ਐਨ ਆਰ ਆਈ ਫੈਮਿਲੀ ਵੀ ਹੈ, ਵੈਸੇ ਵੀ ਬੰਦਾ ਗੁਰਸਿੱਖ ਅੰਮ੍ਰਿਤਧਾਰੀ, ਕੋਈ ਜ਼ਿੰਮੇਵਾਰੀ ਬਣਦੀ ਕਿ ਨਹੀਂ ਬਣਦੀ? ਇਸ ਲਈ ਹਾਰ ਕੇ ਭਾਈ ਤੁਹਾਡੇ ਕੋਲ ਆਏ ਆ ਕਿ ਤੁਸੀਂ ਕਿਰਪਾ ਕਰਕੇ ਪਰਿਵਾਰ ਦੀ ਮਜਬੂਰੀ ਔਰ ਪਰਿਵਾਰ ਦੇ ਹਾਲਾਤ ਸਮਝੋ, ਜਿਨ੍ਹਾਂ ਨੂੰ ਹਲੇ ਪਤਾ ਹੀ ਨਹੀਂ ਕਿ ਇਸ ਅਰਦਾਸ ਇਹੀ ਹੈ ਕਿ ਉਹ ਸਹੀ ਸਲਾਮਤ ਹੋਣ, ਮਗਰ ਛੇ ਦਿਨ ਜੇ ਕੋਈ ਖਬਰ ਨਾ ਹੋਵੇ ਤੇ ਫਿਰ ਤੁਸੀਂ ਕੀ ਮਹਿਸੂਸ ਕਰੋਗੇ? ਸੋ ਮੈਂ ਐਵੇਂ ਪੁਲਿਸ ਨੂੰ ਕਹਾਂ, ਠੀਕ ਹੈ, ਪੁਲਿਸ ਨੂੰ ਸ਼ਿਕਾਇਤ ਦਿੱਤੀ ਆ, ਪੁਲਿਸ ਆਪਦੀ ਕੰਮ ਕਰ ਰਹੀ ਆ, ਮਗਰ ਭਾਈ ਜੇ ਛੇ ਦਿਨਾਂ ਬਾਅਦ ਵੀ ਕੋਈ ਸੰਤੁਸ਼ਟੀ ਵਾਲਾ ਕੰਮ ਨਹੀਂ, ਔਰ ਸਰਕਾਰ ਦਾ ਇਹ ਨਿਕੰਮਾ ਐਟੀਟਿਊਡ, ਉਸ ਨੂੰ ਕੰਡੈਮ ਕਰਦੇ ਆ ਔਰ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਸੀਰੀਅਸ ਲੈਵਲ ਤੇ, ਹਾਈ ਲੈਵਲ ਤੇ ਇੰਟਰਵੈਂਸ਼ਨ ਹੋ ਕੇ ਸਾਰੇ ਕੰਮ, ਸਾਰਾ ਧਿਆਨ ਇਸ ਵੱਲ ਲਿਆ ਜਾਵੇ ਕਿ ਭਾਈ ਇਹ ਬੰਦਾ ਗਿਆ ਕਿੱਥੇ।
ਮਤਲਬ ਉਦੋਂ ਤੇ ਉੱਥੇ ਨਹੀਂ ਸੀ, ਨੈਕਸਟ ਡੇ ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਹੇ ਸੀ, ਮਾਮੀ ਜੀ ਨੇ ਸੁਣਿਆ ਸੀਗਾ। ਮਾਮੀ ਜੀ ਨੇ ਇਹ ਸੁਣਿਆ ਸੀਗਾ ਕਿ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਸਾਡੇ ਰਾਹ ਦਾ ਰੋੜਾ ਬਣ ਗਏ ਹੋ। ਮਾਮਾ ਜੀ ਨੇ ਉਹਨਾਂ ਨੂੰ ਅੱਗੇ ਕਿਹਾ ਸੀਗਾ ਕਿ ਹਾਲੀ ਤੇ ਮੈਂ ਰੋੜਾ ਨਾ, ਮੈਂ ਇੱਟ ਬਣ ਕੇ ਵਿਖਾਊਂਗਾ।
ਮਤਲਬ ਤੁਸੀਂ ਐਡੀ ਬੇਬਾਕੀ ਨਾਲ, ਦਲੇਰਾਂ ਨਾਲ ਗੱਲ ਕਰਨੀ। ਹੁਣ ਉਹ ਬੰਦਾ ਜਿਹੜਾ ਕਹਿ ਰਿਹਾ ਸੀਗਾ ਰੂਲਿੰਗ ਪਾਰਟੀ ਨਾਲ ਹੀ ਸੰਬੰਧਿਤ ਹੈ, ਸੋ ਇੱਕ ਪੁਆਇੰਟ ਤਾਂ ਇਸ ਪੱਖ ਜਾਂਦਾ, ਮਗਰ ਮੈਂ ਕਹਾਂ ਕਿ ਉਹੀ ਕਾਰਨ ਹੈ, ਨਹੀਂ ਇਹ ਤਾਂ ਇਨਵੈਸਟੀਗੇਸ਼ਨ ਕਰੇ ਨਾ। ਕੀ ਇਸੇ ਲਈ ਸਰਕਾਰ ਸੌਂ ਗਈ ਆ? ਕੀ ਇਹੀ ਕਾਰਨ ਆ? ਸ਼ਾਇਦ ਇਹ ਵੀ ਕਾਰਨ ਹੋ ਸਕਦਾ ਕਿ ਤੁਸੀਂ ਛੇ ਦਿਨ ਦੱਸੋ ਹੀ ਨਾ ਭਾਈ।
ਮਜੀਠੀਆ ਸਾਹਿਬ, ਜਿਹੜਾ ਜਿਹੜਾ Law and order
ਜਿਨ੍ਹਾਂ ਨੇ ਧਮਕੀ ਲਾਈ ਉਹ ਕਿਸ ਪਾਰਟੀ ਨਾਲ ਸੰਬੰਧਿਤ ਹੈ ਜੀ? ਜਿਨ੍ਹਾਂ ਨੇ ਧਮਕੀ ਲਾਈ ਹੈ, ਉਹ ਕਿਸ ਕਿਸ ਪਾਰਟੀ ਨਾਲ ਸੰਬੰਧਿਤ ਹੈ?
ਰੂਲਿੰਗ ਪਾਰਟੀ ਨਾਲ।
ਕੀ ਇਸੇ ਕਰਕੇ ਦੇਰੀ ਹੋ ਰਹੀ ਹੈ?
ਦੇਖੋ, ਮੇਰੀ ਇੱਕ ਮੈਂ ਗੱਲ ਦੱਸਾਂ ਜੀ, ਤੁਸੀਂ ਪਹਿਲਾਂ ਤੁਸੀਂ ਸਾਰੇ ਪ੍ਰੈਸ ਦੇ ਸੱਜਣ ਸਿਆਣੇ ਹੋ। ਉਨੱਤੀ ਤਰੀਕ ਨੂੰ ਇਲੈਕਸ਼ਨਾਂ ਤੋਂ ਦੋ ਦਿਨ ਪਹਿਲਾਂ ਕਣਕ ਦਾ ਟਰੱਕ ਆਵੇ ਪਿੰਡ 'ਚ ਤੇ ਗਲਤ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਲੀਡਰਾਂ ਦੇ ਘਰਾਂ 'ਚ ਬਹਿ ਕੇ ਕਣਕ ਵੰਡਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਕਿਹਦੇ ਇਸ਼ਾਰੇ ਤੇ ਆ? ਮੰਤਰੀ ਦੇ ਇਸ਼ਾਰੇ ਤੇ, ਹੋਰ ਤਾਂ ਹੋ ਨਹੀਂ ਸਕਦਾ। ਉਸ ਗੱਲ ਦਾ ਵਿਰੋਧ ਪਿੰਡੋਂ ਕਿਸੇ ਨੇ ਨਹੀਂ ਹਿੰਮਤ ਰੱਖੀ ਕਰਨ ਦੀ, ਇਸ ਭਾਊ ਨੇ ਰੱਖੀ। ਹੁਣ ਕੀ ਉਹ ਕਾਰਨ ਬਣਿਆ, ਨਹੀਂ ਬਣਿਆ, ਇਹ ਪੁਲਿਸ ਵੇਖੇ ਜੀ। ਮਗਰ ਬਾਰ-ਬਾਰ ਜਦ ਤੁਸੀਂ ਪੁੱਛਦੇ ਹੋ ਕਿ ਉਹਦੀ ਕਿਸੇ ਨਾਲ ਰੰਜਿਸ਼ ਨਹੀਂ ਭਾਈ, ਉਹਦੀ ਹੋਰ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਤਾਜ਼ਾ ਤਾਜ਼ਾ ਇਨਸੀਡੈਂਟ ਕੀ ਹੋ ਕੇ ਹਟਿਆ? ਇਨਸੀਡੈਂਟ ਤਾਂ ਕੱਲੀ ਇਲੈਕਸ਼ਨ ਹੀ ਲੰਘੀ ਆ ਜੀ।
ਜਿਹੜਾ ਸਰ ਦੋ
ਦੋ ਸਾਲ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ?
ਯਾਰ, ਮੈਨੂੰ ਨਹੀਂ ਪਤਾ ਮੇਰਾ ਵੀਰ, ਅਸੀਂ ਤਦੇ ਤੁਹਾਡੇ ਕੋਲ ਆਏ ਆ। ਮੈਂ ਤਦੇ ਤੁਹਾਡੇ ਕੋਲ ਆਇਆ ਕਿ ਭਾਈ ਸਾਨੂੰ ਤਾਂ ਬੰਦਾ ਚਾਹੀਦਾ ਵਾਪਸ, ਹੋਰ ਕੁਝ ਨਹੀਂ।
ਜੀ ਸਾਹਿਬ, ਇੱਕ ਆਸ ਹੁੰਦੀ ਹੈ।
ਮੈਂ ਕਿਸੇ ਨੂੰ ਅਕਿਊਜ਼ ਕਰ ਰਿਹਾ ਹਾਂ, ਜਿਹੜੇ ਜਿਹੜੇ ਇਨਸੀਡੈਂਟ ਹੋਏ ਉਹ ਤੁਹਾਡੀ ਨੋਟਿਸ 'ਚ ਵੀ ਲਿਆਏ ਆ, ਉਹ ਸਭ ਦੀ ਨੋਟਿਸ 'ਚ ਲਿਆ ਰਹੇ ਕਿ ਭਾਈ ਇਹ ਹੋਏ, ਕੀ ਉਹ ਕਾਰਨ ਬਣਿਆ ਨਹੀਂ ਬਣਿਆ ਅਸੀਂ ਨਹੀਂ ਕਹਿ ਸਕਦੇ। ਅਸੀਂ ਕਿਸੇ ਨੂੰ ਐਵੇਂ ਅਕਿਊਜ਼ ਕਰ ਦਈਏ ਉਹ ਨਹੀਂ, ਮਗਰ ਜਦ ਇਨਸਾਫ ਹੀ ਨਾ ਮਿਲੇ, ਕੋਈ ਅੱਠ ਸੱਤ ਅੱਠ ਦਿਨ ਖਬਰ ਹੀ ਨਹੀਂ ਕੋਈ ਮਿਲੇ, ਹਾਂ, ਔਰ ਬੰਦੇ ਨੂੰ ਕੋਈ ਇਹੋ ਜਿਹੀ ਬਿਮਾਰੀ ਨਹੀਂ ਕਿ ਉਹਨੂੰ ਨੂੰ ਪਤਾ ਨਹੀਂ ਕਿ ਮੈਂ ਆਪਦੇ ਘਰੋਂ ਬਾਹਰ ਨਿਕਲ ਗਿਆ। ਮਤਲਬ ਚੰਗਾ ਭਲਾ ਬੰਦਾ, ਗੁਰਸਿੱਖ ਬੰਦਾ, ਸੇਵਾ ਭਾਵਨਾ ਵਾਲਾ ਬੰਦਾ, ਉਹਦੀ ਸੱਤ ਦਿਨ ਕੋਈ ਖਬਰ ਹੀ ਨਾ ਆਵੇ ਪਰਿਵਾਰ ਨੂੰ, ਔਰ ਪਰਿਵਾਰ ਨਾਲ ਕੋਈ ਕੰਟੈਕਟ ਕਰਕੇ ਤਸੱਲੀ ਵੀ ਨਾ ਕਰਾਵੇ, ਤੇ ਫਿਰ ਮਨ ਤੇ ਸਵਾਲ ਪੈਦਾ ਹੁੰਦਾ ਕਿ ਇਹ ਕਾਹਦੀ ਸਰਕਾਰ ਤੇ ਕਾਹਦੀ ਸੋਚ।